ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਵੱਲੋਂ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਜ਼ਿਲ੍ਹੇ ਦੇ ਸਮੂਹ ਵਿਭਾਗੀ ਅਧਿਕਾਰੀਆਂ ਨਾਲ ਇੱਕ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦਾ ਮੁੱਖ ਉਦੇਸ਼ ਭਾਰਤ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਵੱਖ-ਵੱਖ ਲੋਕ ਭਲਾਈ ਸਕੀਮਾਂ ਦੀ ਪ੍ਰਗਤੀ ਦਾ ਜਾਇਜ਼ਾ ਲੈਣਾ ਅਤੇ ਇਹਨਾਂ ਦਾ ਲਾਭ ਅਸਲ ਲੋੜਵੰਦਾਂ ਤੱਕ ਪਹੁੰਚਾਉਣਾ ਯਕੀਨੀ ਬਣਾਉਣਾ ਸੀ। ਮੀਟਿੰਗ ਦੌਰਾਨ ਮਨਰੇਗਾ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਸਵੱਛ ਭਾਰਤ ਮਿਸ਼ਨ ਅਤੇ ਸਿਹਤ ਵਿਭਾਗ ਨਾਲ ਸੰਬੰਧਿਤ ਕੇਂਦਰੀ ਸਕੀਮਾਂ ਦੀ ਮੌਜੂਦਾ ਸਥਿਤੀ ਬਾਰੇ ਵਿਸਥਾਰਪੂਰਵਕ ਚਰਚਾ ਕੀਤੀ ਗਈ। ਸਰਦਾਰ ਰੰਧਾਵਾ ਨੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਵਿਕਾਸ ਕਾਰਜਾਂ ਵਿੱਚ ਪੂਰੀ ਪਾਰਦਰਸ਼ਤਾ ਵਰਤੀ ਜਾਵੇ ਅਤੇ ਅਧੂਰੇ ਪਏ ਪ੍ਰੋਜੈਕਟਾਂ ਨੂੰ ਨਿਰਧਾਰਤ ਸਮੇਂ ਦੇ ਅੰਦਰ ਮੁਕੰਮਲ ਕੀਤਾ ਜਾਵੇ। ਉਹਨਾਂ ਨੇ ਜ਼ੋਰ ਦਿੱਤਾ ਕਿ ਕੇਂਦਰ ਸਰਕਾਰ ਵੱਲੋਂ ਭੇਜੇ ਗਏ ਫੰਡਾਂ ਦੀ ਵਰਤੋਂ ਸਹੀ ਥਾਂ ਅਤੇ ਲੋਕਾਂ ਦੀ ਸਹੂਲਤ ਲਈ ਹੋਣੀ ਚਾਹੀਦੀ ਹੈ, ਤਾਂ ਜੋ ਜ਼ਿਲ੍ਹੇ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕੀਤਾ ਜਾ ਸਕੇ। MP Randhawa ਨੇ ਅਧਿਕਾਰੀਆਂ ਨੂੰ ਕਿਹਾ ਕਿ ਦਫ਼ਤਰਾਂ ਵਿੱਚ ਆਉਣ ਵਾਲੇ ਆਮ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਹੈ ਤੇ ਕੀਤਾ ਜਾਵੇ। ਸਾਡਾ ਮੁੱਖ ਮਕਸਦ ਰਾਜਨੀਤੀ ਤੋਂ ਉੱਪਰ ਉੱਠ ਕੇ ਗੁਰਦਾਸਪੁਰ ਦੇ ਹਰ ਨਾਗਰਿਕ ਤੱਕ ਸਰਕਾਰੀ ਸਹੂਲਤਾਂ ਪਹੁੰਚਾਉਣਾ ਹੈ। ਵਿਕਾਸ ਕਾਰਜਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਸਰਦਾਰ ਰੰਧਾਵਾ ਨੇ ਵਿਸ਼ੇਸ਼ ਤੌਰ ਤੇ ਸੜਕਾਂ ਦੀ ਮੁਰੰਮਤ, ਪੀਣ ਵਾਲੇ ਸਾਫ਼ ਪਾਣੀ ਦੀ ਸਪਲਾਈ ਅਤੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਸੰਬੰਧਿਤ ਵਿਭਾਗਾਂ ਨੂੰ ਨਵੇਂ ਪ੍ਰਸਤਾਵ ਤਿਆਰ ਕਰਨ ਲਈ ਕਿਹਾ। ਉਹਨਾਂ ਕਿਹਾ ਕਿ ਉਹ ਖੁਦ ਸਮੇਂ-ਸਮੇਂ ਤੇ ਇਹਨਾਂ ਕੰਮਾਂ ਦੀ ਨਿਗਰਾਨੀ ਕਰਦੇ ਰਹਿਣਗੇ। ਇਸ ਤਰ੍ਹਾਂ ਮੀਟਿੰਗ ਵਿੱਚ ਡਿਪਟੀ ਕਮਿਸ਼ਨਰ ਗੁਰਦਾਸਪੁਰ ਸਮੇਤ ਵੱਖ-ਵੱਖ ਵਿਭਾਗਾਂ ਦੇ ਉੱਚ ਅਧਿਕਾਰੀ ਹਾਜ਼ਰ ਰਹੇ। ਤਾਂ ਦੱਸ ਦਈਏ ਕਿ ਸੁਖਜਿੰਦਰ ਸਿੰਘ ਰੰਧਾਵਾ ਹੋਣਾ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਜਿਹੜਾ ਆ ਗੁਰਦਾਸਪੁਰ ਦੇ ਸਾਰੇ ਵਿਭਾਗਾਂ ਦੇ ਅਧਿਕਾਰੀਆਂ ਨੂੰ ਇਕੱਠਿਆ ਕਰਕੇ ਇੱਕ ਅਹਿਮ ਮੀਟਿੰਗ ਕੀਤੀ, ਜਿਹਦੇ ਵਿੱਚ ਅਹਿਮ ਫੈਸਲੇ ਲਏ। ਉਹਨਾਂ ਨੇ ਕਿਹਾ ਕਿ ਜਿੰਨੀਆਂ ਵੀ ਸੈਂਟਰ ਵੱਲੋਂ ਜਿਹੜੀਆਂ ਨੇ ਉਹ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹ ਸਹੂਲਤਾਂ ਸਹੀ ਲੋਕਾਂ ਤੱਕ ਪਹੁੰਚ ਸਕੇ, ਇਹਦੀ ਦੇਖ ਰੇਖ ਜ਼ਰੂਰੀ ਹੈ। ਸਾਰੇ ਵਿਭਾਗੀ ਇਹ ਅਧਿਕਾਰੀਆਂ ਦੇ ਨਾਲ ਜਦੋਂ ਉਹਨਾਂ ਨੇ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਗੱਲਬਾਤ ਕੀਤੀ, ਚਰਚਾ ਕੀਤੀ, ਤੇ ਉਹਨਾਂ ਨੇ ਕਿਹਾ ਕਿ ਜਿੰਨੀਆਂ ਵੀ ਇਹ ਸਕੀਮਾਂ ਨੇ ਇਹ ਲੋਕਾਂ ਤੱਕ ਸਹੀ ਤਰੀਕੇ ਦੇ ਨਾਲ ਪੁੱਜਣੀਆਂ ਚਾਹੀਦੀਆਂ ਨੇ, ਤਾਂ ਕਿ ਲੋਕ ਵੱਧ ਤੋਂ ਵੱਧ ਇਹ ਚੀਜ਼ ਦਾ ਫਾਇਦਾ ਲੈ ਸਕਣ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਚੀਜ਼ ਨੂੰ ਅੱਗੇ ਤੱਕ ਪਹੁੰਚਾਉਣ ਦੇ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਸਮੇਂ-ਸਮੇਂ ਸਿਰ ਇਹਨਾਂ ਚੀਜ਼ਾਂ ਨੂੰ ਜਿਹੜਾ ਆ ਉਹ ਵੇਖਦੇ ਰਹੀਏ ਤੇ ਇਹਨਾਂ ਚੀਜ਼ਾਂ ਦਾ ਜਾਇਜ਼ਾ ਲੈਂਦੇ ਰਹੀਏ।
ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਵਧੀਆ ਗੱਲ ਲੱਗੀ ਕਿ ਕਾਂਗਰਸ ਦੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੋਣ ਦੇ ਬਾਵਜੂਦ ਉਹਨਾਂ ਨੇ ਜਿਹੜਾ ਆ ਇਹ ਸੈਂਟਰ ਗੌਰਮੈਂਟ ਜੋ ਕਿ BJP ਦੀ ਸਰਕਾਰ ਆ, ਉਦੋਂ ਦੀਆਂ ਜਿੰਨੀਆਂ ਵੀ ਸਹੂਲਤਾਂ ਨੇ ਉਹ ਪੰਜਾਬ 'ਚ ਦੇਣ ਦੀ ਗੱਲ ਕਹੀ। ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਨਾਲ ਦੀ ਨਾਲ ਚੈਨਲ ਦੇ ਨਾਲ ਬਣੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਵੀ ਦਬਾ ਲਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਗੱਲਬਾਤ ਦੇ ਨਾਲ। ਤਦ ਤੱਕ ਸੁਣੋ ਕੀ ਕਹਿੰਦੇ ਨੇ ਇਹ ਸੁਖਜਿੰਦਰ ਸਿੰਘ ਰੰਧਾਵਾ ਜੀ।
ਇਹ ਸਾਡੇ ਡੀ ਸਾਹਿਬ ਬੈਠੇ ਨੇ, ਮਰਨਾ ਜੀ ਬੈਠੇ, ਤ੍ਰਿਪਤ ਬਾਜਵਾ ਜੀ ਆਏ ਸੀ, ਰੰਧਾਵਾ ਸਾਹਿਬ ਨੇ, ਪਾੜਾ ਸਾਹਿਬ, ਚੌਧਰੀ ਸਾਹਿਬ, ਇਹ ਅੱਜ ਸਾਰੇ ਮੀਟਿੰਗ ਕੀਤੀ ਔਰ ਬੜਾ ਵਧੀਆ ਮਾਹੌਲ 'ਚ ਮੀਟਿੰਗ ਹੋਈ ਹੈ। ਔਰ ਸਾਰਿਆਂ ਦਾ ਇੱਕੋ ਹੀ ਕੰਸਰਨ ਸੀਗਾ ਕਿ ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਜਿੰਨੇ ਪ੍ਰੋਜੈਕਟ ਨੇ, ਉਹਨਾਂ ਤੇ ਵੱਧ ਤੋਂ ਵੱਧ ਅਸੀਂ ਉੱਥੋਂ ਪੈਸਾ ਵੀ ਲਈਏ ਔਰ ਜਿਹੜੇ ਪੈਂਡਿੰਗ ਪਏ ਨੇ ਕੰਮ, ਉਹਨਾਂ ਨੂੰ ਜਲਦੀ ਇਹਨਾਂ ਨੂੰ ਕੀਤਾ ਜਾਏ। ਉਹਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਨੇ, ਮਨਰੇਗਾ ਦਾ ਆ ਗਿਆ, ਦੂਸਰੇ ਆ ਗਏ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਆ ਗਿਆ, ਇਹ ਤੁਹਾਡਾ NGT ਵਾਲਾ ਦਾ ਆ ਗਿਆ। ਇਹ ਸਾਰੇ ਜਿਹੜੇ ਇਸ਼ੂਜ਼ ਨੇ, ਉਹਨਾਂ ਨੂੰ ਇੱਥੇ ਬੜੀ ਡਿਟੇਲਡ 11:30 ਤੋਂ ਲੈ ਕੇ 2 ਵੱਜ ਗਏ ਨੇ ਔਰ ਮੀਟਿੰਗ 'ਚ ਉਹ ਸਾਰਾ ਇੱਕ ਇੱਕ ਚੀਜ਼ ਜਿਹੜੀ ਗੁਰਦਾਸਪੁਰ ਡਿਸਟ੍ਰਿਕਟ ਦੀ ਆ, ਉਹਦੇ ਬਾਰੇ ਡਿਟੇਲਡ ਡਿਸਕਸ਼ਨ ਹੋਈ ਹੈ। ਤੇ ਨਾਲ ਹੀ ਇੱਕ ਵੈਸੇ ਡੀ ਸਾਹਿਬ ਮੈਨੂੰ ਉੱਥੇ ਇਹ ਨਹੀਂ ਰਿਹਾ, ਆਪਣਾ ਜਿਹੜਾ ਤੁਸੀਂ ਬੰਦ ਆ, ਉਹ ਮੈਂ ਦੁਬਾਰਾ ਤੁਹਾਨੂੰ ਲਿਖ ਕੇ ਵੀ ਭੇਜਾਂਗਾ। ਜਿਹੜਾ ਤੁਸੀਂ ਬੰਦ ਹੈ, ਇਹ ਬਹੁਤ ਵੱਡਾ ਨੁਕਸਾਨ ਕਰਦਾ ਹਰ ਸਾਲ, ਤੇ ਉਹਦੇ ਵਿੱਚ ਵੀ ਅਸੀਂ ਗਵਰਨਮੈਂਟ ਆਫ ਇੰਡੀਆ ਨੂੰ ਇਹ ਲਿਖ ਕੇ ਭੇਜਾਂਗੇ ਕਿ ਜਿਹੜਾ ਤੁਸੀਂ ਬੰਦ ਹੈ, ਇਹਨੂੰ ਦੁਬਾਰਾ ਤਿਆਰ ਕੀਤਾ ਜਾਵੇ। ਔਰ ਫਰਸਟ ਡਿਫੈਂਸ ਲਾਈਨ ਹੈ, ਇਹ ਨੈਸ਼ਨਲ ਸਿਕਿਉਰਿਟੀ ਦਾ ਸਾਡਾ ਕੇਸ ਬਣ ਰਿਹਾ ਤੇ ਇਹਨੂੰ ਬਾਰਡਰ ਮੈਨੇਜਮੈਂਟ 'ਚ ਇਹ ਆਪਣਾ ਕੇਸ ਬਣਾ ਕੇ ਭੇਜਾਂਗੇ। ਤੇ ਨਾਲ ਹੀ ਇੱਕ ਤੋਂ ਜਿਹੜਾ ਸੱਕੀ ਨਾਲਾ, ਇਹ ਡੀ ਸਾਹਿਬ ਸੈਕੰਡ ਡਿਫੈਂਸ ਲਾਈਨ ਹੈ, ਇਹ ਆਰਮੀ ਵਾਲਿਆਂ ਨੂੰ ਸਾਨੂੰ ਲਿਖ ਕੇ ਭੇਜਣਾ ਪੈਣਾ। ਮੇਰਾ ਖਿਆਲ ਕਿ ਪਿੱਛੇ ਮੈਂ ਗੱਲ ਕੀਤੀ ਸੀ, 90% ਸੱਕੀ ਨਾਲੇ ਦਾ ਤੇ ਉਹਨਾਂ ਨੇ ਅਪਰੂਵਲ ਦੇ ਦਿੱਤੀ ਹੈ, ਉਹਦੀ ਹੁਣ ਉਹ ਕਰਨਗੇ। ਇਹ ਸਾਰੀ ਚੀਜ਼ਾਂ ਜਿਹੜੀਆਂ ਅਸੀਂ ਇਹਨਾਂ ਨੂੰ ਵੱਖ-ਵੱਖ ਕਰਕੇ ਕੱਢੀਆਂ ਨੇ ਔਰ ਨਾਲ ਹੀ ਇਹਨਾਂ ਨੂੰ ਕਿਹਾ ਕਿ ਜਿਵੇਂ ਡੇਰਾ ਬਾਬਾ ਨਾਨਕ ਦੇ ਵਿੱਚ ਦੋ ਮਰਡਰ ਹੋ ਗਏ, ਉਹਦੇ ਬਾਅਦ ਮੈਂ ਉਹਨਾਂ ਨੂੰ ਪੈਸਾ 20 ਲੱਖ ਦਿੱਤਾ ਕਿ CCTV camera ਲਾਓ, ਪਤਾ ਚੱਲੇ, ਹੋਰ ਵੀ ਜਿੱਥੇ ਇਹਦੀ ਹੈਗੀ ਉਹਨੂੰ ਕਰਾਂਗੇ। ਉਹ ਨੇ ਆਪਾਂ ਹਾਊਸ ਨੇ ਪਾਸ ਕਰਕੇ DC ਸਾਹਿਬ ਨੂੰ ਕਹਿਤਾ ਕਿ ਉਹਨਾਂ ਦੀ ਐਕਸਪਲੇਨੇਸ਼ਨ ਕਰੋ ਔਰ ਉਹਨਾਂ ਨੂੰ ਟਾਈਮ ਬਾਉਂਡ ਜਿਹੜੀ ਇਨਕੁਆਰੀ ਉਹ ਇਹ ਸਾਰੀਆਂ ਚੀਜ਼ ਕਰ ਦਿੱਤੀ। ਸੋ ਇਹ ਤਾਂ ਪੋਲੀਟੀਕਲ ਹੈ, ਫਿਰ ਕਿਤੇ ਕਰਾਂਗੇ ਬੈਠ ਕੇ ਪਾੜਾ ਸਾਹਿਬ ਦੇ ਘਰੇ ਉੱਥੇ। ਉਹ ਪੰਜਾਬ ਪਹਿਲਾਂ ਆਪ ਤੇ ਬਚ ਜਾਵੇ, ਫਿਰ ਉਹ ਪੰਜਾਬ ਬਚਾ ਲੇ, ਕੋਈ ਗੱਲ ਨਹੀਂ, ਇਹ ਆਪਾਂ ਕਰਾਂਗੇ। ਤੇ ਉੱਥੇ ਆ ਜਾਓ, ਉੱਥੇ ਬੈਠ ਕੇ ਸਾਰੇ ਪੋਲੀਟੀਕਲ ਗੱਲਾਂ, ਉੱਥੇ ਹੋਰ ਵੀ ਬਹੁਤ ਕੁਝ ਹੈਗੀਆਂ ਗੱਲਾਂ, ਉਹ ਬੈਠ ਕੇ ਉੱਥੇ ਕਰਾਂਗੇ। ਵੀ ਅੱਜ ਬੜੀ SDO ਸਾਹਿਬ ਬੜਾ ਕੋਈ ਬਹੁਤਾ ਠੀਕ ਜਵਾਬ ਨਹੀਂ ਦੇ ਸਕੇ ਔਰ ਜਿਹੜੀਆਂ NGT ਦੀਆਂ ਗਾਈਡਲਾਈਨਸ ਨੇ, ਮੇਰੇ ਖਿਆਲ ਉਹਨਾਂ ਨੇ ਪੜ੍ਹੀਆਂ ਨਹੀਂ, ਪਰ DC ਸਾਹਿਬ ਨੇ ਟੇਕ ਅਪ ਕੀਤਾ ਕਿ ਮੈਂ ਉਹਦੇ ਤੇ ਐਕਸ਼ਨ ਕਰਾਂਗਾ ਔਰ ਆਪ ਪੂਰੇ ਧਿਆਨ ਨਾਲ ਕਰਾਂਗਾ।
ਬੇਨਤੀ, ਸਾਰੇ ਬੈਠ ਜਾਓ। ਪਿੱਛੇ ਪਲੀਜ਼ ਬੈਠ ਜਾਓ, ਦਰਵਾਜ਼ਾ ਬੰਦ ਕਰ ਦਿਓ ਪਲੀਜ਼। ਮਾਨਯੋਗ ਗੁਰਦਾਸਪੁਰ ਤੋਂ ਲੋਕ ਸਭਾ ਸਾਂਸਦ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਰ ਨੇ, ਤੇ ਉਸ ਤੋਂ ਇਲਾਵਾ ਐਮਐਲਏ ਸਾਹਿਬਾਨ ਵੀ ਇੱਥੇ ਪਹੁੰਚੇ ਨੇ ਤੇ ਅੱਜ ਜਿਹੜੀ ਡਿਸਟ੍ਰਿਕਟ ਸਾਡੇ ਜ਼ਿਲ੍ਹੇ ਦੇ ਵਿੱਚ ਦਿਸ਼ਾ ਦੀ ਮੀਟਿੰਗ ਰੱਖੀ ਗਈ ਹੈ। ਸਰ, ਸਾਰੇ ਡਿਪਾਰਟਮੈਂਟਸ ਇੱਥੇ ਮੌਜੂਦ ਨੇ ਸਰ। ਪਿਛਲੀ ਵਾਰ ਦਾ ਏਜੰਡਾ ਵੀ ਨਾਲ ਰੱਖੀ ਹੈ, ਤਕਰੀਬਨ ਤੇ ਆਪ ਜੀ ਦੇ ਸਾਹਮਣੇ ਰੱਖੀ ਗਈ ਹੈ ਸਰ, ਸਾਰੇ ਸਾਹਿਬਾਨ ਦੇ ਸਾਮ੍ਹਣੇ ਵੀ।
Commissioner Corporation Batala. Jain sir, SP headquarter Gurdaspur sir.
Agriculture officer Gurdaspur.
ਸਤਿ ਸ਼੍ਰੀ ਅਕਾਲ ਸਰ, ਮਨਜੀਤ ਸਿੰਘ, ADO Gurdaspur.
ਸਤਿ ਸ਼੍ਰੀ ਅਕਾਲ ਸਰ।
Karanveer Singh.
Sharma, CDPO Dhariwal block incharge Gurdaspur. Sir, doctor Prabhjot, assistant civil surgeon Gurdaspur.
ਸਤਿ ਸ਼੍ਰੀ ਅਕਾਲ ਜੀ, ਬਲਜੀਤ ਪਾੜਾ, ਪ੍ਰਧਾਨ ਨਗਰ ਕੌਂਸਲ ਗੁਰਦਾਸਪੁਰ।
ਔਰ ਮੈਂ ਹਰ ਇੱਕ ਨਾਲ ਕੋਆਪਰੇਟ ਕੀਤਾ, ਡੀਸੀ ਸਾਹਿਬ ਨਾਲ ਕੋਆਪਰੇਟ ਕੀਤਾ, ਏਡੀਸੀ ਸਾਹਿਬ ਨਾਲ ਕੀਤਾ, ਐਸਐਸਪੀ ਨਾਲ ਕੀਤਾ, ਐਸਪੀ ਸਾਹਿਬ ਨਾਲ ਕੀਤਾ, ਪਰ ਹੁਣ ਮੇਰੇ ਘਰ ਦਾ ਕੂੜਾ ਤੇ ਹੈ ਨਹੀਂ 18 ਤੋਂ। ਮੈਂ ਇਸ ਗੱਲ ਦਾ ਰੰਧਾਵਾ ਸਾਹਿਬ ਮੇਰੀ ਤੁਹਾਨੂੰ ਬੇਨਤੀ ਆ ਕਿ ਜਾਂ ਤੇ ਸੈਂਟਰ ਨੂੰ ਲਿਖ ਦਿਓ, ਜਿਹਨੂੰ ਵੀ ਲਿਖਣਾ, ਡੀਸੀ ਸਾਹਿਬ, ਏਡੀਸੀ ਸਾਹਿਬ, ਜਿਨ੍ਹਾਂ ਨੇ ਰੋਕ ਲਾਈ ਆ, ਔਰ ਇਨਕੁਆਇਰੀ ਮਾਰਕ ਕਰਾਓ, ਐਨਜੀਟੀ ਇੱਥੇ ਆ ਕੇ ਇਨਕੁਆਇਰੀ ਕਰੇ ਜਿਹੜੀ ਰੋਕ ਲਾਈ ਉਹ ਕਿਸ ਕਾਰਨ ਲੱਗੀ ਆ, ਔਰ ਇਹ ਜਿਹੜਾ 18 ਤੋਂ 20 ਟਨ ਕੂੜਾ ਜਾ ਰਿਹਾ ਕਿੱਥੇ ਜਾ ਰਿਹਾ। ਚਾਹੇ ਇਹਦੇ ਲਈ ਫਾਈਨ ਪਏਗਾ ਉਹ ਜਿਹੜਾ ਵੀ ਡੀਸੀ ਸਾਹਿਬ ਪਾਕਟ ਚੋਂ ਦੇਣ ਜਾਂ ਏਡੀਸੀ ਸਾਹਿਬ ਪਾਕਟ ਚੋਂ ਦੇਣ ਜਿਨ੍ਹਾਂ ਨੇ ਰੋਕ ਲਾਈ। ਸੋ ਇਹਦੇ ਤੇ ਮੈਨੂੰ ਕਲੈਰਿਟੀ ਦਾ ਜਵਾਬ ਚਾਹੀਦਾ, ਅਦਰਵਾਈਜ਼ ਸਵੇਰ ਤੋਂ ਕੂੜਾ ਜਿਹੜਾ ਟਰਾਲੀਆਂ ਭਰ ਕੇ ਡੀਸੀ ਸਾਹਿਬ ਤੁਹਾਡੇ ਘਰ ਗੜੀਆਂ ਵੀ ਆਉਣੀਆਂ ਜੇ। ਨਹੀਂ ਨਹੀਂ ਨਹੀਂ, ਕਿਉਂ ਨਹੀਂ ਸਰ? ਮੈਂ ਤੁਹਾਨੂੰ ਕੀ ਪਤਾ ਸਰ ਕੀ ਪ੍ਰੋਬਲਮ ਹੈ ਮੈਨੂੰ।